ਕਿਹਦਾ ਫੋਨ ਆਉਣ ਡਿਆ ਸਵੇਰੇ ਸਵੇਰੇ? ਹਾਏ ਮੈਂ ਮਰ ਗਈ। ਸ਼- ਸ਼ੀਲਾ ਦੀਦੀ ਕੰਮ ਵਾਲੀ ਇਹ ਕਿਉਂ ਫੋਨ ਕਰਨ ਡਈ ਸਵੇਰੇ ਸਵੇਰੇ? ਹਾਏ, ਭਾਵੇਂ ਇਹਨੇ ਛੁੱਟੀ ਕਰਨੀ ਹੋਵੇ। ਮੈਂ ਮਰ ਗਈ ਨਹੀਂ, ਪਿਛਲੇ ਹਫਤੇ ਵੀ ਤਿੰਨ ਛੁੱਟੀਆਂ ਕੀਤੀਆਂ, ਜੇ ਇਹਨੇ ਅੱਜ ਛੁੱਟੀ ਕਰਨੀ ਹੋਈ ਫੇਰ ਮੇਰੇ ਘਰੇ ਤੇ ਉੱਤੋਂ ਪ੍ਰਾਹੁਣੇ ਵੀ ਆਉਣੇ ਆ। ਭਾਵੇਂ ਕਵੇ ਦੀਦੀ ਮੈਂ ਪਿੰਡ ਚੱਲੀ ਆ ਤੇ ਮੈਂ ਨਹੀਂ ਮਹੀਨਾ ਆਉਣਾ। ਹਾਏ, ਜੇ ਮਹੀਨਾ ਨਾ ਆਈ, ਹੁਣ ਮੈਂ ਨਵੀਂ ਕੰਮ ਵਾਲੀ ਕਿੱਥੋਂ ਲੱਭੂੰਗੀ? ਅੱਗੇ ਮੈਂ ਪਿਛਲਾ ਮਹੀਨਾ ਮਸਾਂ ਸਾਰਿਆ, ਖੱਪ ਗਈ ਮੈਂ ਤੇ ਕੰਮ ਕਰਦੀ। ਕਿਉਂ ਫੋਨ ਕਰਨ ਡਈ? ਅੱਜ ਨਾ, ਅੱਜ ਜੇ ਇਹਨੇ ਮੈਨੂੰ ਕਿਹਾ ਨਾ ਦੀਦੀ ਮੈਂ ਛੁੱਟੀ ਕਰਨੀ ਹੈ, ਮੈਂ ਗੁੱਸੇ 'ਚ ਬੋਲ ਦੇਣਾ। ਮੈਂ ਕਹਿਣਾ ਵੀ ਨਹੀਂ। ਗੁੱਸੇ 'ਚ ਵੀ ਕੀ ਬੋਲੀਏ ਹੈ? ਬਾਅਦ 'ਚ ਫਿਰ ਨਵੀਂ ਕੰਮ ਵਾਲੀ ਲੱਭਦੀ ਨਹੀਂ, ਇਹ ਛੱਡ ਜਾਂਦੀਆਂ ਗੁੱਸੇ ਦੀਆਂ ਮਾਰੀਆਂ। ਐਟੀਟਿਊਡ ਘੱਟ ਆ ਕਿਤੇ। ਰੱਬਾ ਸੁੱਖ ਰੱਖੀ। ਹੈਲੋ ਦੀਦੀ।
दीदी, मैं कह रही थी पाँच सौ दो वाली नहीं है तो पहले आपके घर आ जाओ।
ਹਾਂ ਹਾਂ ਹਾਂ, ਪਹਿਲਾਂ ਮੇਰੇ ਵੱਲ ਆ ਜਾਓ ਦੀਦੀ। ਆ ਜਾਓ, ਆ ਜਾਓ। ਹਾਂਜੀ ਹਾਂਜੀ, ਆ ਜਾਓ ਤੁਸੀਂ। ਹਾਏ ਰੱਬਾ, ਸ਼ੁਕਰ ਆ ਬਚਾ ਲਿਆ। ਇਹਨੇ ਤਾਂ ਸਵੇਰੇ ਸਵੇਰੇ ਜਾਨ ਕੱਢ ਕੇ ਰੱਖਤੀ ਮੇਰੀ।